ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ।
ਇੱਕ ਐਸਾ ਅਨਾਜ ਦਾ ਉਪਾਅ ਜੋ ਕਿ ਤੁਹਾਡੇ ਘਰ ਵਿੱਚੋਂ ਜਾਦੂ ਟੂਣੇ ਦਾ ਬਿਲਕੁਲ ਖਾਤਮਾ ਕਰ ਦੇਗਾ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਾਦੂ ਟੋਣਾ ਆਖਿਰਕਾਰ ਕੀ ਚੀਜ਼ ਹੈ, ਕੀ ਬਲਾ ਹੈ। ਉਹ ਅਸਲ ਵਿੱਚ ਨੈਗੇਟਿਵ ਐਨਰਜੀ ਹੀ ਹੈ। ਨੈਗੇਟਿਵ ਐਨਰਜੀ ਹੀ ਜਾਦੂ ਟੋਣਾ ਹੈ, ਉਹੀ ਉਸ ਨੂੰ ਜਾਂ ਤਾਂ ਫਿਰ ਟੋਟਕਾ ਵੀ ਕਹਿ ਸਕਦੇ ਹਾਂ। ਜਾਦੂ ਟੋਣਾ, ਟੋਟਕਾ, ਕਾਲਾ ਜਾਦੂ, ਇਹ ਸਭ ਕਿਹਾ ਜਾਂਦਾ ਹੈ। ਨੈਗੇਟਿਵ ਐਨਰਜੀ ਕਹਿਣ ਦਾ ਭਾਵ ਇਹ ਹੈ ਕਿ ਉਹ ਐਨਰਜੀ, ਉਹ ਮਾੜੀ ਚੀਜ਼ ਜੋ ਕਿ ਪ੍ਰਕਿਰਤੀ ਦੇ, ਨੇਚਰ ਦੇ ਵਿਰੁੱਧ ਕੰਮ ਕਰਦੀ ਹੈ, ਉਸ ਨੂੰ ਭੂਤ ਪ੍ਰੇਤ, ਜਾਦੂ ਟੋਣਾ, ਕਾਲਾ ਜਾਦੂ, ਨੈਗੇਟਿਵ ਐਨਰਜੀ ਕਿਹਾ ਜਾਂਦਾ ਹੈ। ਤੇ ਜਿਸ ਵੇਲੇ ਵੀ ਕੋਈ ਵੀ ਚੀਜ਼ ਹੋਵੇ ਜੋ ਨੇਚਰ ਦੇ ਵਿਰੁੱਧ ਕੰਮ ਕਰੇਗੀ, ਉਹਦੇ ਆਪੋਜ਼ਿਟ ਕੰਮ ਕਰੇਗੀ, ਤਾਂ ਉਹ ਤਾਂ ਗਲਤ ਹੀ ਕੰਮ ਹੋਏਗਾ ਨਾ। ਤੇ ਜੇਕਰ ਉਹ ਚੀਜ਼ਾਂ ਸਾਡੇ ਘਰ ਵਿੱਚ ਹੈਗੀਆਂ ਨੇ ਤੇ ਉਹ ਜਦੋਂ ਨੇਚਰ ਦੇ ਵਿਰੁੱਧ ਕੰਮ ਕਰਨਗੀਆਂ ਤਾਂ ਸਾਡੇ ਘਰ ਵਿੱਚ ਕੀ ਹੋਏਗਾ, ਕੀ ਕੀ ਪਰੇਸ਼ਾਨੀਆਂ ਆਉਣਗੀਆਂ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਸ ਕਰਕੇ ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਇੱਕ ਬਹੁਤ ਹੀ ਉਪਯੋਗੀ ਤੇ ਸਰਲ ਤੇ ਸਾਤਵਿਕ ਉਪਾਅ ਲੈ ਕੇ ਆਈ ਹਾਂ। ਬਹੁਤ ਹੀ ਧਿਆਨ ਨਾਲ ਤੁਸੀਂ ਇਸ ਵੀਡੀਓ ਨੂੰ ਦੇਖਣਾ ਹੈ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਛੋਟੀ ਵੀਡੀਓ ਬਣਾ ਰਹੀ ਹਾਂ ਕਿਉਂਕਿ ਇਹ ਬੜਾ ਹੀ ਕਾਰਗਰ ਉਪਾਅ ਹੈ। ਸਿਰਫ ਔਰ ਸਿਰਫ ਉਪਾਅ ਦੱਸਾਂਗੀ, ਹੋਰ ਕੁਝ ਨਹੀਂ ਦੱਸਣਾ ਕਿ ਇਹ ਹੋ ਜਾਏਗਾ, ਉਹ ਹੋ ਜਾਏਗਾ। ਤੁਸੀਂ ਖੁਦ ਦੇਖ ਕੇ ਇਹ ਉਪਾਅ ਕਰਕੇ ਖੁਦ ਮੈਨੂੰ ਕਮੈਂਟ ਵਿੱਚ ਆ ਕੇ, ਮੇਰੇ ਚੈਨਲ ਤੇ ਆ ਕੇ, ਮੇਰੇ ਵੀਡੀਓ ਤੇ, ਕਿਸੇ ਵੀ ਵੀਡੀਓ ਤੇ ਕਮੈਂਟ ਕਰਕੇ ਦੱਸਣਾ ਕਿ ਜੋ ਤੁਸੀਂ ਦੱਸਿਆ ਸੀ ਉਸ ਉਪਾਅ ਨਾਲ ਸਾਡੇ ਘਰ ਵਿੱਚੋਂ ਮਾੜੀਆਂ ਚੀਜ਼ਾਂ ਤਾਂ ਗਈਆਂ ਹੀ ਗਈਆਂ, ਉਸ ਤੋਂ ਬਾਅਦ ਜੋ ਤੁਹਾਡੇ ਘਰ ਵਿੱਚ ਚਮਤਕਾਰ ਹੋਇਆ ਉਹ ਪੂਰਾ ਡਿਟੇਲ ਵਿੱਚ ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਕਿਉਂਕਿ ਇਹ ਚੈਨਲ ਦਾ ਮੋਟੋ ਹੀ ਇਹ ਹੈ ਕਿ ਤੁਹਾਡੇ ਘਰ ਵਿੱਚੋਂ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹੋਵੇ, ਧਨ ਸੰਬੰਧੀ ਹੋਵੇ, ਬਿਮਾਰੀ ਸੰਬੰਧੀ ਹੋਵੇ, ਪਤੀ ਪਤਨੀ ਵਿੱਚ ਕਲਹ ਕਲੇਸ਼ ਹੋ ਰਿਹਾ ਹੋਵੇ, ਕੋਈ ਤੁਹਾਡਾ ਪਿਆਰ ਤੁਹਾਡੇ ਤੋਂ ਦੂਰ ਚਲਾ ਗਿਆ ਹੋਵੇ, ਕੋਈ ਤੁਹਾਡੀ ਗੱਲ ਨਹੀਂ ਮੰਨ ਰਿਹਾ, ਬੱਚੇ ਨਹੀਂ ਤੁਹਾਡੀ ਗੱਲ ਮੰਨ ਰਹੇ, ਜੌਬ ਨਹੀਂ ਲੱਗ ਰਹੀ, ਵਪਾਰ ਨਹੀਂ ਵਿੱਚ ਤਰੱਕੀ ਨਹੀਂ ਹੋ ਰਹੀ ਹੈ, ਵਿਆਹ ਸ਼ਾਦੀ ਵਿੱਚ ਬਾਧਾ ਆ ਰਹੀ ਹੈ, ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਅਸੀਂ ਬਹੁਤ ਅਧਿਐਨ ਕਰਕੇ ਤੁਹਾਡੇ ਅੱਗੇ ਇਹ ਸਾਰੇ ਉਪਾਅ ਲੈ ਕੇ ਆਉਂਦੇ ਹਾਂ ਤਾਂ ਕਿ ਜੋ ਸਾਡਾ ਚੈਨਲ, ਜੋ ਸਾਡਾ ਪਰਿਵਾਰ ਬਣ ਗਿਆ ਹੈ, ਤਾਂ ਸਾਡੇ ਪਰਿਵਾਰ ਦੀ ਜਿਸ ਜਿਸ ਜਿਹੜੀ ਜਿਹੜੀ ਪਰੇਸ਼ਾਨੀ ਹੈ ਜਿਸ ਪਰਿਵਾਰ ਨੂੰ, ਉਹ ਬਿਲਕੁਲ ਦੂਰ ਹੋ ਜਾਵੇ, ਜੜ ਤੋਂ ਦੂਰ ਹੋ ਜਾਵੇ, ਉਹ ਵੀ ਬਿਲਕੁਲ ਫ੍ਰੀ। ਤੇ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੇ ਚੈਨਲ ਤੇ ਜੇਕਰ ਨਵੇਂ ਆਏ ਹੋ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਸਬਸਕ੍ਰਿਪਸ਼ਨ ਇੱਕਦਮ ਫ੍ਰੀ ਹੁੰਦਾ ਹੈ, ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੀ, ਤਾਂ ਕਿ ਅਸੀਂ ਜੋ ਵੀ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਆਵੇ ਤੇ ਕੋਈ ਵੀ ਵੀਡੀਓ ਸਾਡੇ ਚੈਨਲ ਦੀ ਤੁਸੀਂ ਮਿਸ ਨਾ ਕਰ ਸਕੋ, ਕਿਉਂਕਿ ਅਸੀਂ ਹਰ ਰੋਜ਼ ਦੋ ਵੀਡੀਓਜ਼ ਅਪਲੋਡ ਕਰਦੇ ਹਾਂ ਜੀ।
ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਤੇ ਹੁਣ ਗੱਲ ਕਰਦੇ ਹਾਂ ਅੱਜ ਦੇ ਉਪਾਅ ਬਾਰੇ। ਜੇਕਰ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਦੀਆਂ ਮਾੜੀਆਂ ਚੀਜ਼ਾਂ, ਨੈਗੇਟਿਵ ਐਨਰਜੀ ਹੈ, ਉਸ ਨੂੰ ਪਹਿਲੇ ਆਪਾਂ ਦੂਰ ਭਜਾਵਾਂਗੇ। ਉਸ ਤੋਂ ਬਾਅਦ ਆਪਾਂ ਨੂੰ ਕਰਨ ਦੀ ਘਰ ਵਿੱਚ ਕੁਝ ਲੋੜ ਹੀ ਨਹੀਂ ਹਨ, ਕਿਉਂਕਿ ਨੈਗੇਟਿਵ ਐਨਰਜੀ ਖਤਮ ਹੋ ਗਈ, ਮਾੜੀਆਂ ਚੀਜ਼ਾਂ ਖਤਮ ਹੋ ਗਈਆਂ ਤੇ ਘਰ ਵਿੱਚ ਸੁੱਖ ਹੀ ਸੁੱਖ ਆਣਾ ਹੈ, ਪੈਸਾ ਹੀ ਪੈਸਾ ਆਣਾ ਹੈ, ਸੁੱਖ ਤੇ ਸਮਰਿੱਧੀ ਹੀ ਆਣੀ ਹੈ। ਤੁਸੀਂ ਕੀ ਲਿਆਣਾ ਹੈ? ਦੇਖੋ, ਸੱਤ ਅਨਾਜ ਹੁੰਦੇ ਹਨ, ਉਸ ਨੂੰ satnaja ਵੀ ਕਿਹਾ ਜਾਂਦਾ ਹੈ। ਪੰਸਾਰੀ ਦੀ ਦੁਕਾਨ ਤੇ, ਕਿਰਾਣੇ ਦੀ ਦੁਕਾਨ ਤੇ ਤੁਸੀਂ ਜੇ ਉਹਨਾਂ ਨੂੰ ਬੋਲੋਗੇ ਕਿ ਸੱਤ ਅਨਾਜ ਵਾਲੀ ਦਾਲ ਦੇ ਦਿਓ ਜਾਂ ਸੱਤ ਅਨਾਜ ਵਿੱਚ ਕਿਹੜੇ-ਕਿਹੜੀ ਚੀਜ਼ਾਂ ਹੁੰਦੀਆਂ ਹਨ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਉਹ ਚੀਜ਼ਾਂ ਹਨ ਜਵਾਰ, ਬਾਜਰਾ, ਚਾਵਲ, ਮੱਕਾ, ਗੇਹੂੰ, ਕਣਕ ਜਿਹਨੂੰ ਕਹਿੰਦੇ ਆ, ਰਾਈ ਤੇ ਸਰਸੋਂ। ਇਹਨਾਂ ਸੱਤ ਚੀਜ਼ਾਂ ਨੂੰ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲੈ ਕੇ ਘਰ ਆ ਜਾਣਾ ਹੈ। ਘਰ ਲਿਆਉਣ ਤੋਂ ਬਾਅਦ, ਠੀਕ ਹੈ, ਉਸ ਨੂੰ ਤੁਸੀਂ ਇੱਕ ਚਿੱਟਾ ਕੱਪੜਾ ਲੈਣਾ ਹੈ, ਉਸ ਦੇ ਵਿੱਚ ਦੋ ਮੁੱਠੀਆਂ ਭਰ ਕੇ ਇਹ ਜੋ ਸੱਤ ਅਨਾਜ ਜੋ ਲਿਆਏ ਹੋ, ਉਸ ਨੂੰ ਤੁਸੀਂ ਉਹਦੇ ਚਿੱਟੇ ਕੱਪੜੇ ਵਿੱਚ ਪਾ ਦੇਣਾ ਹੈ ਤੇ ਉਸ ਨੂੰ ਗੱਠ ਲਗਾ ਦੇਣੀ ਹੈ। ਗੱਠ ਲਗਾਉਣ ਤੋਂ ਬਾਅਦ,
ਪੋਟਲੀ ਨੂੰ ਗੱਠ ਮਾਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਆਪਣੇ ਉੱਤੋਂ ਇਸ ਪੋਟਲੀ ਨੂੰ ਸੱਤ ਵਾਰੀ ਵਾਰ ਲੈਣਾ ਹੈ। ਧਿਆਨ ਨਾਲ ਸੁਣੋ, ਸੱਤ ਵਾਰੀ ਆਪਣੇ ਉੱਪਰੋਂ ਵਾਰ ਲੈਣਾ ਹੈ। ਇਹ ਉਪਾਅ ਤੁਸੀਂ ਸੰਧਿਆ ਹੋਣ ਤੋਂ ਪਹਿਲੇ ਕਰਨਾ ਹੈ, ਠੀਕ ਹੈ। ਸੱਤ ਵਾਰੀ ਜਦੋਂ ਤੁਸੀਂ ਆਪਣੇ ਉੱਤੋਂ ਵਾਰ ਲਿਆ, ਉਸ ਤੋਂ ਬਾਅਦ ਤੁਸੀਂ ਇਹ ਵਾਲੀ ਪੋਟਲੀ ਜਾ ਕੇ ਜਿੱਥੇ ਤੁਹਾਡਾ ਪਾਠ ਪੂਜਾ ਕਰਨ ਵਾਲਾ ਸਥਾਨ ਹੈ, ਉੱਥੇ ਜਾ ਕੇ ਰੱਖ ਦੇਣੀ, ਠੀਕ ਹੈ। ਉੱਥੇ ਕਮ ਸੇ ਕਮ ਇਸ ਨੂੰ ਇੱਕ ਤੋਂ ਦੋ ਘੰਟਾ ਇਹ ਪੋਟਲੀ ਉਸ ਪਾਠ ਪੂਜਾ ਵਾਲੇ ਸਥਾਨ ਤੇ ਪਈ ਰਹਿਣ ਦੇਣੀ ਹੈ। ਉਸ ਤੋਂ ਬਾਅਦ ਸ਼ੁਰੂ ਹੋਏਗਾ ਤੁਹਾਡਾ ਮੇਨ ਕੰਮ। ਇਸ ਪੋਟਲੀ ਨੂੰ ਉਠਾ ਕੇ ਲਿਆਣਾ ਹੈ ਉਧਰੋਂ ਦੀ ਤੇ ਉਸ ਗੱਠ ਨੂੰ ਖੋਲਣਾ ਹੈ। ਇਸ ਗੱਠ ਨੂੰ ਤੁਸੀਂ ਖੋਲ ਕੇ ਇਹ ਜਿਹੜੀ ਦਾਲ ਹੈ, ਸੱਤ ਅਨਾਜ ਵਾਲੀ ਦਾਲ, ਉਸ ਨੂੰ ਸੱਤ ਜਗ੍ਹਾ ਤੇ ਤੁਸੀਂ ਉਸ ਦਾਲ ਨੂੰ ਡਿਸਪੋਜ਼ ਕਰਨਾ ਹੈ, ਠੀਕ ਹੈ। ਸਭ ਤੋਂ ਪਹਿਲੇ ਤਾਂ ਤੁਸੀਂ ਚਲੇ ਜਾਣਾ ਹੈ ਆਪਣੇ ਘਰ ਦੀ ਛੱਤ ਦੇ ਉੱਤੇ। ਉੱਤੇ ਜਾ ਕੇ ਜੋ ਤੁਸੀਂ ਥੋੜੀ ਜਿਹੀ ਹੱਥ ਵਿੱਚ ਦਾਣੇ ਲੈ ਕੇ ਆਪਣੀ ਛੱਤ ਦੇ ਉੱਤੇ ਪੰਛੀਆਂ ਨੂੰ ਪਾ ਦੇਣੀ। ਇੱਕ ਕੰਮ ਹੋ ਗਿਆ। ਫਿਰ ਦੂਸਰਾ ਕਰਨਾ ਹੈ, ਪਿੱਪਲ ਦੇ ਪੇੜ ਤੇ ਜਾ ਕੇ ਥੋੜੀ ਜਿਹੀ ਦਾਲ ਇਸ ਤਰ੍ਹਾਂ ਸੁੱਟ ਦੇਣੀ ਹੈ। ਤੀਸਰੀ, ਬਰਗਦ ਦੇ ਪੇੜ ਤੇ ਜਾ ਕੇ ਵੀ ਇਸ ਦਾਲ ਨੂੰ ਫੈਲਾ ਕੇ ਥੋੜਾ ਜਿਹਾ ਰੱਖ ਦੇਣਾ ਹੈ।
ਚੌਥਾ, ਤੁਸੀਂ ਜਿੱਥੇ ਵੀ ਜਿਸ ਤਰ੍ਹਾਂ ਹੁੰਦੇ ਨਾ ਕੀੜੀਆਂ ਹੁੰਦੀਆਂ, ਕੀੜੇ ਮਕੌੜੇ ਜਿਹੜੇ ਤੁਹਾਨੂੰ ਕਿਧਰੇ ਵੀ ਖੂਹ ਦੇ ਕੋਲ ਹੁੰਦੇ ਹੈ ਨਾ, ਉੱਥੇ ਜਾ ਕੇ ਇਹ ਦਾਲ ਪਾ ਦੇਣੀ ਹੈ। ਪੰਜਵਾਂ, ਤੁਸੀਂ ਕਿਸੇ ਵੀ ਜਿੱਥੇ ਮਿੱਟੀ ਹੋਵੇ ਉਸ ਨੂੰ ਥੋੜਾ ਜਿਹਾ ਖੋਦ ਕੇ ਇਸ ਨੂੰ ਦਾਲ ਨੂੰ ਥੋੜਾ ਜਿਹਾ ਉੱਥੇ ਦਬਾ ਦੇਣਾ ਹੈ। ਛੇਵਾਂ ਜਗ੍ਹਾ ਤੇ ਕਿਧਰੇ ਵੀ ਕੋਈ ਗਾਂ ਜਾਂ ਮੱਝ ਤੁਹਾਨੂੰ ਨਜ਼ਰ ਆਉਂਦੀ ਹੈ, ਥੋੜੀ ਜਿਹੀ ਦਾਲ ਉੱਥੇ ਉਸ ਨੂੰ ਖਿਲਾ ਦੇਣੀ ਹੈ। ਸੱਤਵਾਂ ਤੇ ਆਖਰੀ, ਜਿੱਥੇ ਇਸ ਦਾਲ ਨੂੰ ਤੁਸੀਂ ਡਿਸਪੋਜ਼ ਕਰਨਾ ਹੈ, ਉਹ ਹੈ ਕਿ ਜਿੰਨੀ ਦਾਲ ਹੁਣ ਬਚੀ ਹੈ, ਉਸ ਦਾਲ ਨੂੰ ਤੁਸੀਂ ਕਿਸੇ ਪਲੇਟ ਵਿੱਚ ਪਾ ਕੇ ਉਹਦੇ ਵਿੱਚ ਥੋੜਾ ਜਿਹਾ ਕਪੂਰ ਪਾ ਕੇ ਉਸ ਦਾਲ ਨੂੰ ਜਲਾ ਦੇਣਾ ਹੈ।
ਤੇ ਇਹ ਸੱਤ ਜਗ੍ਹਾ ਤੇ ਤੁਸੀਂ ਇਸ ਆਪਣੀ ਜੋ ਸੱਤ ਅਨਾਜ ਵਾਲੀ ਅਸੀਂ ਦਾਲ ਲੈ ਕੇ ਆਏ ਹਾਂ, ਇਸ ਐਸੀ ਸੱਤ ਜਗ੍ਹਾ ਤੇ ਤੁਸੀਂ ਉਸ ਨੂੰ ਖਤਮ ਕਰਨਾ ਹੈ, ਫੈਂਕ ਦੇਣਾ ਹੈ, ਸੁੱਟ ਦੇਣਾ। ਤੇ ਤੁਸੀਂ ਦੇਖਣਾ ਤੁਹਾਡੇ ਦੁਸ਼ਮਣਾਂ ਨੇ ਜੋ ਤੁਹਾਡੇ ਉੱਤੇ ਰੋਕ ਲਗਾਈ ਹੋਈ ਹੈ, ਜੋ ਨੈਗੇਟਿਵ ਐਨਰਜੀ ਤੁਹਾਡੇ ਘਰ ਵਿੱਚ ਭੇਜੀ ਹੋਈ ਹੈ ਜਾਂ ਖੁਦ ਤੁਸੀਂ ਨੈਗੇਟਿਵ ਐਨਰਜੀ ਲੈ ਕੇ ਆ ਗਏ ਹੋ, ਮਾੜੀਆਂ ਚੀਜ਼ਾਂ ਲੈ ਕੇ ਆਏ ਹੋ, ਐਸਾ ਉਹ ਖਤਮ ਹੋਏਗੀ, ਛੂ ਮੰਤਰ ਫੁਰ ਕਰਕੇ ਉੱਡ ਜਾਏਗੀ ਕਿ ਤੁਹਾਨੂੰ ਪਤਾ ਹੀ ਨਹੀਂ ਚੱਲੇਗਾ ਕਿ ਇਹ ਕੀ ਚਮਤਕਾਰ ਹੋ ਗਿਆ। ਬੜਾ ਹੀ ਕਾਰਗਰ ਉਪਾਅ ਹੈ, ਸਾਤਵਿਕ ਉਪਾਅ ਹੈ, ਕਰਕੇ ਦੇਖੋ ਜੇਕਰ ਆਪਣੇ ਘਰ ਵਿੱਚ ਖੁਸ਼ੀਆਂ ਲਿਆਉਣਾ ਚਾਹੁੰਦੇ ਹੋ। ਸੋ ਐਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਵੀਡੀਓ ਵਿੱਚ ਦੱਸਿਆ ਗਿਆ ਉਪਾਅ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਲਗਵਾਓ, ਆਪਣਾ ਫੀਡਬੈਕ ਤੇ ਵਿਚਾਰ ਦਿਓ ਜੀ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।